ਇੱਕ ਖਬਰ ਹੋਰ ਕਾਫੀ ਚਰਚਾ ਦੇ ਵਿੱਚ ਹੈ ਦਰੇਸੀ ਦੁਸਹਿਰਾ ਮੇਲੇ ਵਾਲੀ। ਉੱਥੇ ਕਹਿੰਦੇ ਵੀ ਜਿਹੜਾ ਮਾਲਕ ਸੀਗਾ ਅਸ਼ੋਕ ਕੁਮਾਰ, ਉਹਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਇਲਜ਼ਾਮ ਇਹ ਲਾਇਆ ਕਿ ਬਈ ਰਿਸ਼ਵਤ ਮੰਗੀ ਜਾ ਰਹੀ ਹੈ। ਪਹਿਲਾਂ ਹੀ ਇੱਕ ਵਿਧਾਇਕ ਸਾਹਿਬ ਦਾ ਉਹ ਜ਼ਿਕਰ ਕਰ ਰਹੇ ਨੇ ਕਿ ਮੇਰੇ ਤੋਂ ਹਿੱਸਾ ਮੰਗ ਰਹੇ ਨੇ। ਇਹ ਕੀ ਮਸਲਾ ਜੀ? ਹੁਣ ਮੇਲਿਆਂ ਦੇ ਵਿੱਚ ਵੀ ਇਹੋ ਚੱਕਰ?
ਕੀ ਕਹਿ ਸਕਦੇ ਹਾਂ ਜੀ, ਇਹ ਤੇ ਆਪਣੇ ਆਪ ਦੇ ਵਿੱਚ ਬੜੀ ਅਜੀਬ ਗੱਲ ਹੈ ਕਿ ਕੋਈ ਵਿਅਕਤੀ ਆਪਣੇ ਤੇ ਪੈਟਰੋਲ ਛਿੜਕਦਾ ਹੈ।
ਹੂੰ
ਚਲੋ ਲੋਕ ਫੜ ਲੈਂਦੇ ਆ ਕਿ ਕਿਉਂ ਲੱਗਾ ਆਤਮਦਾਹ ਕਰਨ।
ਹੂੰ
ਫਿਰ ਤੁਸੀਂ ਉਹ ਪਵਿੱਤਰ ਡੋਲਾ ਜਿਹੜੀ ਉਹ ਹੁੰਦੀ ਹੈ ਯਾਤਰਾ, ਉਹ ਰੋਕ ਦਿੱਤੀ ਗਈ, ਹਿਸਾਬ ਲਾ ਲਓ ਇੱਕ ਤਰ੍ਹਾਂ ਨਾਲ।
ਹੂੰ
ਇਹ ਬੜਾ ਪੁਰਾਣੇ ਸਮੇਂ ਤੋਂ ਮੇਲਾ ਲੱਗਦਾ ਆ ਰਿਹਾ ਨਾ, ਦਰੇਸੀ ਗਰਾਊਂਡ ਹੈ ਸ਼ਾਇਦ ਲੁਧਿਆਣੇ ਦੇ ਵਿੱਚ।
ਜੀ।
ਤਾਂ ਮੇਲਾ ਰੁਕ ਗਿਆ, ਰਾਜਾ ਵੜਿੰਗ ਉੱਥੇ ਪਹੁੰਚਦੇ ਨੇ, ਰਾਤ ਦਸ ਗਿਆਰਾਂ ਵਜੇ ਤੱਕ ਇਹ ਇਹੀ ਕੁਝ ਚੱਲਿਆ।
ਹੂੰ ਜੀ।
ਰਾਜਾ ਵੜਿੰਗ ਦਾ ਵੈਸੇ ਤੇ ਉਹ ਕਾਫੀ ਵੇਖੀਏ ਤੇ ਅੱਜ ਕੱਲ੍ਹ ਰੂਟ ਲੰਮਾ ਹੀ ਬਣਦਾ, ਕਦੇ ਬਿਹਾਰ ਹੁੰਦੇ ਆ, ਕਦੇ ਅਸਮ ਹੁੰਦੇ ਆ, ਕਦੇ ਭੱਜ ਕੇ ਆਪਦੇ ਹਲਕੇ ਚ ਆਉਣਾ ਪੈਂਦਾ, ਭੱਜ ਭਾਜੜ ਜ਼ਿਆਦਾ ਹੀ ਚੱਲਦੀ ਉਹਨਾਂ ਦੀ।
ਹੂੰ ਜੀ। ਹਲਕੇ ਚ ਆਉਂਦੇ ਆ ਜੀ।
ਅੱਛਾ, ਉੱਥੇ ਉਹ ਆ ਕੇ ਠੇਕੇਦਾਰਾਂ ਦੇ ਜਾਂ ਜਿਹੜੇ ਉਹ ਦੁਕਾਨਦਾਰ ਸੀ ਉਹਨਾਂ ਦੇ ਸਮਰਥਨ ਚ ਖਲੋਤੇ ਕਿ ਭਾਈ ਤੁਸੀਂ ਕਰੋ ਸ਼ੁਰੂ, ਅਸੀਂ ਹੈਗੇ ਆ।
ਜੀ।
ਹੁਣ ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਆ ਕਿ ਅਸੀਂ ਵੀ ਜਿਹੜੇ ਦੁਕਾਨਦਾਰ ਆ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਵੱਡੀਆਂ ਥਾਵਾਂ ਤੇ ਜਿਹੜੇ ਮੇਲੇ ਹੁੰਦੇ ਆ ਕਾਰੋਬਾਰ ਵਾਸਤੇ, ਉੱਥੇ ਬੋਲੀ ਵਗੈਰਾ ਜਿੱਦਾਂ ਅਲਾਟਮੈਂਟ ਹੁੰਦੀ ਆ, ਠੇਕਾ ਚੜ੍ਹਦਾ ਹੈ।
ਹਾਂਜੀ। ਹੂੰ
ਉਹ ਕਹਿੰਦੇ ਅਸੀਂ ਕਰੋੜ ਪਹਿਲਾਂ ਭਰ ਚੁੱਕੇ ਆ ਤੇ ਦਸ ਲੱਖ ਰੁਪਈਆ ਹੁਣ ਮੰਗਣ ਡਏ ਨੇ ਸਾਥੋਂ।
ਹੂੰ
ਉਹ ਨਾਲ ਇਹ ਵੀ ਕਹਿ ਰਹੇ ਸੀ ਠੇਕੇਦਾਰ ਸਾਹਿਬ ਕਿ ਦੇਖੋ ਜੀ, ਕੇਜਰੀਵਾਲ ਸਾਹਿਬ ਤੇ ਬੜੇ ਅੱਛੇ ਇਨਸਾਨ ਨੇ, ਪਰ ਇਹਨਾਂ ਦੇ ਵਿਧਾਇਕਾਂ ਦਾ ਕੀ ਕਰੀਏ?
ਜੀ। ਹੂੰ ਹੂੰ
ਹੁਣ ਆਪਾਂ ਪਿਛਲੇ ਹਫਤੇ ਕੀਤੀ ਗੱਲ ਬੀਬੀ ਸ਼ੀਨਾ ਜੀ ਦੇ ਉਹ ਜਿਹੜੇ ਦਫ਼ਤਰ ਦੇ ਵਿੱਚ ਕੋਈ ਆਉਣ ਜਾਣ ਵਾਲਿਆਂ ਚੋਂ ਇੱਕ ਬੰਦੇ ਦੀ, ਕਿ ਕਿਸ ਤਰ੍ਹਾਂ ਉਹਨੇ ਫਰਜ਼ੀ, ਉਹ ਜਿਵੇਂ ਸਪੈਸ਼ਲ ਛੱਬੀ ਦੇ ਵਿੱਚ ਅਕਸ਼ੇ ਕੁਮਾਰ ਨੇ ਟੀਮ ਨਹੀਂ ਬਣਾਈ ਹੁੰਦੀ, ਅਨੁਪਮ ਖੇਰ, ਵੇਖੀ ਜੇ ਫਿਲਮ ਕਿਤੇ?
ਹਾਂਜੀ ਹਾਂਜੀ। ਹੂੰ ਜੀ।
ਵੇਖਿਓ, ਬੜੀ ਕਲਾਸ ਜੇ ਉਹ ਵੀ, ਬੜਾ ਬੜਾ ਸਿਆਪਾ ਪਾਉਂਦੇ ਨੇ ਉਹ, ਮੈਂ ਕਹਿੰਦਾ ਤਬਾਹੀ ਲਿਆ ਦਿੰਦੇ ਨੇ ਉਹ।
ਮੈਂ ਉਹ ਥੋੜ੍ਹੇ ਜਿਹੇ ਦੇਖੀ ਆ, ਉਹ ਵੱਖਰੀ ਆਪਦੀ ਟੀਮ ਉਹਨਾਂ
ਵੈਸੇ ਸੱਚੀ ਘਟਨਾ ਤੇ ਆਧਾਰਿਤ ਆ।
ਜੀ।
ਅੱਛਾ, ਉਹਤੇ ਬਾਅਦ ਹੁਣ ਇਹ ਦੂਸਰੀ ਘਟਨਾ ਜਿਹਦੇ 'ਚ ਵਿਧਾਇਕ ਦਾ ਸਿੱਧਾ ਨਾਮ ਲਿਆ ਜਾ ਰਿਹਾ, ਤੇ ਵਿਧਾਇਕ ਜਿਹੜੇ ਪ੍ਰਾਸ਼ਰ ਸਾਹਿਬ ਨੇ ਉਹ ਕਹਿੰਦੇ ਕਿ ਇਹ ਕੋਝੀ ਹਰਕਤ ਹੈ ਜੀ ਮੈਨੂੰ ਬਦਨਾਮ ਕਰਨ ਦੀ, ਲੋਕਾਂ ਦੇ ਪਿੱਛੇ ਲੱਗ ਕੇ ਇਦਾਂ ਉਦਾਂ, ਤੇ ਮੈਂ ਹੁਣ ਇਹਨਾਂ ਤੇ ਮਾਣਹਾਨੀ ਦਾ ਮੁਕੱਦਮਾ ਪਾਉਂਗਾ।
ਹੂੰ
ਵੈਸੇ ਤੇ ਮਾਣਹਾਨੀ ਦਾ ਮੈਂ ਕਹਿੰਦਾ ਕਿ ਏਡੀ ਛੇਤੀ ਮੁਕੱਦਮੇਬਾਜ਼ੀ 'ਚ ਨਾ ਹੀ ਉਲਝਣ ਤੇ ਬਿਹਤਰ ਆ, ਕਿਉਂਕਿ ਤੁਹਾਡਾ ਵਰਸ਼ਨ ਵੀ ਤੇ ਬਰੋਬਰ ਹੀ ਆ ਜਾਂਦਾ ਹੈ।
ਜੀ ਜੀ।
ਜੇ ਕੋਈ ਤੁਹਾਡੇ ਤੇ ਇਲਜ਼ਾਮ ਲੱਗਾ ਹੈ ਤੇ ਤੁਸੀਂ ਉਹਦੀ ਸਫਾਈ ਦੇਤੀ, ਗੱਲ ਖਤਮ ਆ। ਇਹ ਹੁਣ ਨਵਾਂ ਹੀ ਇੱਕ ਟ੍ਰੈਂਡ ਚੱਲਿਆ ਕਿ ਦਵਾ ਦਵ ਬਈ ਲੀਡਰ ਕਹਿ ਦਿੰਦੇ ਮੈਂ ਮਾਣਹਾਨੀ ਦਾ ਮੁਕੱਦਮਾ ਪਾਉਂਗਾ।
ਹੂੰ ਜੀ।
ਹੁਣ ਇਹ ਇੱਕ ਸਵਾਲ ਹੈ, ਚਲੋ ਦੋਨਾਂ ਦੇ ਬਰਾਬਰ ਪੱਖ ਆ ਗਏ, ਇੱਕ ਦਾ ਦੋਸ਼ ਆ ਗਿਆ, ਇੱਕ ਦੀ ਸਫਾਈ ਆ ਗਈ, ਬਟ ਗੱਲ ਇਹ ਹੈ ਜਨਾਬ ਕਿ
ਹੂੰ
ਜੇ ਆਪਾਂ ਇੱਕ ਤਾਰਕਿਕ ਤਰੀਕੇ ਨਾਲ ਦੇਖੀਏ ਕਿ ਮੰਨ ਲਓ ਕੋਈ ਕਾਰੋਬਾਰੀ ਆ, ਉਹਨੇ ਪੈਸਾ ਭਰ ਕੇ, ਰੁਪਈਆ ਭਰ ਕੇ ਕਾਰੋਬਾਰ ਕਰਨ ਵਾਸਤੇ ਜਗ੍ਹਾ ਲਈ ਆ, ਤੇ ਫਿਰ ਉਹਨੂੰ ਪੈਟਰੋਲ ਛਿੜਕ ਕੇ ਡਰਾਮੇ ਕਰਨ ਦੀ ਕੀ ਜ਼ਰੂਰਤ ਆ?
ਜੀ।
ਵੀ ਉਹ ਤਾਂ ਆਪਦਾ ਕੰਮ ਕਰੇ ਤੇ ਕਮਾਈ ਕਰੇ।
ਬਿਲਕੁਲ ਬਿਲਕੁਲ ਬਿਲਕੁਲ।
ਉਹਨੂੰ ਵਿਧਾਇਕ ਦੇ ਨਾਲ ਲੜਾਈ ਲੈਣ ਦਾ ਕੀ ਸ਼ੌਂਕ ਚੜਿਆ?
ਜੀ।
ਤਾਂ ਇਸ ਕਰਕੇ ਇਹ ਕੁਝ ਚੀਜ਼ਾਂ ਹੈਗੀਆਂ ਨੇ ਜੀ ਜਿਨ੍ਹਾਂ ਦੇ ਵਿੱਚ ਅੰਦਰੂਨੀ ਤੌਰ ਤੇ ਝਾਕਣ ਤੇ ਚੰਗੀ ਤਰ੍ਹਾਂ ਘੋਖਣ ਦੀ ਜ਼ਰੂਰਤ ਆ।
ਹੂੰ। ਜੀ।
ਮੈਂ ਇਹ ਨਹੀਂ ਕਹਿੰਦਾ ਕਿ ਆਹ ਧਿਰ ਸੱਚੀ ਆ, ਆਹ ਧਿਰ ਝੂਠੀ ਆ, ਪਰ ਇਹਨਾਂ ਦੇ ਵਿੱਚ ਠੀਕ ਆ ਇਮਾਨਦਾਰ ਬੰਦੇ ਵੀ ਹੈਗੇ ਆ ਸਰਕਾਰ ਦੇ ਵਿੱਚ ਜਾਂ ਪਾਰਟੀ ਦੇ ਵਿੱਚ, ਹਮੇਸ਼ਾ ਹੁੰਦੇ ਆ, ਰਹਿੰਦੇ ਆ ਉਹ, ਜਿਹੜੇ ਵੰਗਾਰ ਵਗੈਰਾ ਨਹੀਂ ਲੈਂਦੇ।
ਜੀ।
ਠੀਕ ਹੈ ਨਾ ਜੀ? ਹਰਮੀਤ ਪਠਾਨ ਮਾਜਰਾ ਨੇ ਵੀ ਠੋਕ ਕੇ ਇਹੀ ਗੱਲ ਕਹੀ ਸੀਗੀ ਕਿ ਕੋਈ ਅਫਸਰ ਹੁਣ ਤਾਂ ਕੱਢ ਦਿਓ, ਕਦੇ ਮੈਂ ਕਿਸੇ ਤੋਂ ਵੰਗਾਰ ਲਈ ਹੋਵੇ।
ਹੂੰ ਹੂੰ। ਹੂੰ।
ਚਲੋ ਹੋਣਗੇ ਦਾਅਵੇ ਆਪਦੀ ਜਗ੍ਹਾ ਤੇ ਹੁੰਦੇ ਆ ਵੀ ਇਸ ਤਰ੍ਹਾਂ ਦੇ ਬੰਦੇ ਹੈਗੇ ਆ ਵੀ ਜਿਹੜੇ ਆਪਦਾ ਮਸਤ ਰਹਿੰਦੇ ਆ, ਪਰ ਕੁਝ ਬੰਦੇ ਤੇ ਹੈਗੇ ਆ ਨਾ ਜਿਹੜੇ ਮਤਲਬ ਕਿ ਬਈ ਹੇਠੋਂ ਲੈ ਕੇ ਸੱਟੇਬਾਜੀ, ਰੇੜੀ ਸ਼ੇੜੀ ਤੋਂ ਮਤਲਬ ਕਿ ਸਾਰੀਆਂ ਥਾਵਾਂ ਤੋਂ ਹੱਥ ਮਾਰੇ ਮਾਰਦੇ ਆ।
ਹੂੰ। ਹਰ ਥਾਂ ਤੋਂ ਇਕੱਠਾ ਕਰਦੇ ਆ। ਜੀ ਜੀ ਜੀ।
ਤਾਂ ਇਹ ਰੋਕਣ ਦੀ ਜ਼ਰੂਰਤ ਹੈ ਨਾ। ਇਸ ਨੂੰ ਚੰਗੀ ਤਰ੍ਹਾਂ ਤੁਸੀਂ ਆਪਦੀ ਸੀ I D ਤੋਂ ਕਰਵਾ ਲਓ ਕਿ ਕਿੱਥੇ ਕੀ ਚੱਲਦਾ, ਤੁਹਾਨੂੰ ਪਤਾ ਲੱਗ ਜਾਏਗਾ। ਇਹ ਗੱਲ ਤੇ ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਦੀ ਕਹੀ ਆ ਕਿ ਸੀ I D ਦੀਆਂ ਰਿਪੋਰਟਾਂ ਮੰਗਾ ਲਓ, ਇੰਟੈਲੀਜੈਂਸ ਤੋਂ ਮੰਗਾ ਲਓ, ਤੁਹਾਨੂੰ ਪਤਾ ਲੱਗ ਜਾਏਗਾ।
ਹੂੰ ਹੂੰ। ਜੀ।
ਤੇ ਇਹ ਦੋਸ਼ ਸਿਰਫ ਤੇ ਸਿਰਫ ਇਹੋ ਆ ਕਿ ਬਈ ਉਹ ਕਹਿ ਰਹੇ ਆ ਪੱਪੀ ਸਾਹਿਬ ਕਿ ਸਬੂਤ ਦਿਓ ਬਾਈ।
ਹੂੰ।
ਹੁਣ ਤੁਹਾਨੂੰ ਪਤਾ ਕਿ ਕਿਹੜਾ ਕੋਈ ਬੰਦਾ ਇਸ ਤਰ੍ਹਾਂ ਦਾ ਹੁੰਦਾ ਕਿ ਇਹ ਹੁਣ ਹਰੇਕ ਗੱਲ ਦਾ ਸਬੂਤ ਪੇਸ਼ ਕਰੇ।
ਰਿਸ਼ਵਤ ਵੀ ਸਬੂਤਾਂ ਨਾਲ ਦੇਵੇ ਜਾਂ ਕੋਈ ਗੱਲ ਇਦਾਂ ਦੀ ਕਰੇ ਸਬੂਤ ਨਾਲ।
ਹਾਂਜੀ, ਤੋ ਇਹ ਮਾਮਲਾ ਹੈ, ਉਲਝਵਾਂ ਮਾਮਲਾ ਹੈ, ਪਰ ਇਹਦੇ 'ਚ ਜਾਂਚ ਪੜਤਾਲ ਤੇ ਬਈ ਬਣਦੀ ਹੈ। ਪਰ ਹਰੇਕ ਮਾਮਲੇ 'ਚ ਜੇ ਜਾਂਚ ਪੜਤਾਲ ਹੀ ਕਰਵਾਉਣ ਲੱਗੇ, ਉਹ ਜਿਵੇਂ ਟਰਾਲੀਆਂ ਵਾਲੇ ਮਾਮਲੇ 'ਚ ਕਹਿੰਦੇ ਸੀ ਬਸ ਚੱਲ ਗਈਆਂ ਸਰਕਾਰਾਂ, ਪਰ ਰੌਲਾ ਇਹ ਆ ਕੁਝ ਮਾਮਲਿਆਂ 'ਚ ਤੇ ਜਾਂਚ ਪੜਤਾਲ ਬਣਦੀ ਹੈ।
ਹੂੰ। ਸਹੀ ਗੱਲ ਹੈ, ਚਾਹੀਦੀ ਹੈ। ਪਰ ਇੱਕ ਚੀਜ਼ ਹੋਰ ਵੀ ਹੈ, ਜਿਵੇਂ ਤੁਸੀਂ ਅਕਸਰ ਕਹਿੰਦੇ ਹੋ, ਹੂੰ, ਜਿਵੇਂ ਤੁਸੀਂ ਅਕਸਰ ਕਹਿੰਦੇ ਨੇ ਵੀ ਇਕੱਠੀ ਕਰਵਾ ਲਓ, ਇਕੱਠੀ ਕਰਵਾ ਲਓ ਸਾਰਿਆਂ ਦੀ, ਇਕੱਲੇ ਇਕੱਲੇ ਤੇ ਟਾਈਮ ਬਹੁਤ ਲੱਗਦਾ।
ਠੀਕ ਹੈ ਨਾ ਜੀ? ਕਿਉਂਕਿ ਤੁਹਾਡੇ ਚੁਣੇ ਹੋਏ ਨੁਮਾਇੰਦੇ ਤੇ ਦੋਸ਼ ਲੱਗ ਰਹੇ ਨੇ ਜੀ, ਦੋਸ਼ ਲਾਉਣ ਵਾਲਾ। ਹਾਂਜੀ ਹਾਂਜੀ।
ਖੈਰ, ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ ਕਿ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੈ, ਕਹਿੰਦੇ ਬਿਹਾਰ ਦੀ ਚੋਣ ਦੇ ਨਾਲ ਹੀ ਪੂਰੀ ਹੋਣ ਦੀ ਸੰਭਾਵਨਾ ਹੈ। ਤੇ ਇੱਕ ਮਿੱਤਰ ਕਹਿ ਰਹੇ ਸੀ ਲਵਪ੍ਰੀਤ ਸਿੰਘ ਜੀ, ਕਹਿੰਦੇ ਸੁਖਬੀਰ ਬਾਦਲ ਹੋਰਾਂ ਬਾਰੇ ਗੱਲ ਕਰੋ। ਬਹੁਤ ਵਾਰੀ ਗੱਲ ਕੀਤੀ ਭਾਜੀ, ਪਹਿਲੇ ਦਿਨ ਤੋਂ ਅਸੀਂ ਗੱਲਬਾਤ ਕਰ ਰਹੇ ਹਾਂ ਤੇ ਪ੍ਰੋਗਰਾਮ ਤੁਸੀਂ ਪੁਰਾਣਾ ਕੋਈ ਸੁਣ ਸਕਦੇ ਹੋ, ਪਿਛਲੇ ਹਫਤੇ ਦਾ ਕੋਈ ਪ੍ਰੋਗਰਾਮ ਸੁਣ ਸਕਦੇ ਹੋ। ਸਤਵੀਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਮਿਹਰਬਾਨੀ ਤੁਹਾਡੀ। ਸਾਰੇ ਦੋਸਤਾਂ ਦਾ ਸਵਾਗਤ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਨਾਲ ਜੁੜੇ ਹੋਏ ਨੇ ਜੀ ਗਰੁੱਪ ਵਿੱਚ।